ਸਤਿ ਸ਼੍ਰੀ ਅਕਾਲ ਜੀ, ਉਮੀਦ ਹੈ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ ਤੇ ਬਹੁਤ ਵਧੀਆ ਹੋਵੋਗੇ। ਮੇਰੀ ਵੀਡੀਓਜ਼ ਦੀ ਤਰ੍ਹਾਂ ਮੈਨੂੰ ਇਹ ਵਾਲੇ ਬਿਜ਼ਨਸ 'ਚ ਵੀ ਤੁਸੀਂ ਬਹੁਤ ਸਪੋਰਟ ਕਰੋਗੇ। ਮੈਂ ਆਪਣੀਆਂ ਭੈਣਾਂ ਲਈ ਸੋਹਣੇ ਸੋਹਣੇ ਸੂਟਾਂ ਦਾ ਬਿਜ਼ਨਸ ਸ਼ੁਰੂ ਕਰਨ ਜਾ ਰਹੀ ਹਾਂ ਤੇ ਬਹੁਤ ਵੱਡੇ ਡਿਸਕਾਊਂਟ ਤੇ ਤੇ ਬਹੁਤ ਸੋਹਣੇ ਸੂਟ ਲੈ ਕੇ ਆਈ ਹਾਂ। ਤੇ ਹੁਣ ਆਪਾਂ ਤੁਹਾਨੂੰ ਸੂਟ ਦਿਖਾਉਣੇ ਆ, ਵਿਦ ਰੇਟ ਦੱਸਾਂਗੇ ਆਪਾਂ ਤੇ ਨਾਲੇ ਵਿਦ ਦੁਪੱਟਾ, ਵਿਦਆਊਟ ਦੁਪੱਟਾ ਦੋਨਾਂ ਦਾ ਰੇਟ ਮੈਂਸ਼ਨ ਕਰਾਂਗੇ। ਅਗਰ ਤੁਸੀਂ ਬਣਵਾਣੇ ਨੇ ਜਾਂ ਤੁਹਾਨੂੰ ਇਹਨਾਂ ਚੋਂ ਕੋਈ ਵੀ ਸੂਟ ਪਸੰਦ ਆਉਂਦਾ ਤਾਂ ਪਲੀਜ਼ ਨੀਚੇ WhatsApp ਦਾ ਨੰਬਰ ਚੱਲ ਰਿਹਾ, ਮੈਨੂੰ ਉਹਦੇ ਤੇ ਮੈਸੇਜ ਕਰ ਦਿਓ। ਦੇਖੋ ਜੀ, ਕੱਪੜਾ ਰਹਿਣ ਵਾਲਾ ਕਰੇਬ ਤੇ ਇਹ ਸਾਰਾ ਹੈਂਡ ਵਰਕ ਕੀਤਾ ਹੋਇਆ। ਕੱਪੜੇ ਦੀ ਤੇ ਵਰਕ ਦੀ 101% ਗਾਰੰਟੀ ਹੈ, ਨਾ ਤਾਂ ਕੱਪੜਾ ਖਰਾਬ ਹੋਊਗਾ ਤੇ ਨਾ ਇਹ ਵਰਕ ਖਰਾਬ ਹੋਊਗਾ। ਆਪਣੇ ਖੁਦ ਦੇ ਕਾਰੀਗਰ ਨੇ, ਉਹਨਾਂ ਨੇ ਸੂਟ ਤਿਆਰ ਕਰਕੇ ਦਿੱਤੇ ਆ। ਤੇ ਇਹਦੀਆਂ ਬਾਜੂ, ਇਹਦਾ ਬਾਜੂ ਤੇ ਵਰਕ ਆਏਗਾ। ਬਹੁਤ ਸੋਹਣਾ ਪਰਲ ਵਰਕ ਕੀਤਾ ਹੋਇਆ, ਨਾਲ ਸਿੱਪੀ ਦਾ ਕੰਮ ਕੀਤਾ ਹੋਇਆ। ਤੇ ਇਹਦੀ ਬੈਕ ਸਾਈਡ ਵੀ ਦੇਖ ਲਓ ਤੁਸੀਂ, ਕੋਈ ਵੀ ਧਾਗਾ ਨਾ ਤਾਂ ਹੱਲੂਗਾ ਤੇ ਨਾ ਨਿਕਲੂਗਾ। ਵਿੱਚ ਹੁੰਦੇ ਆ ਨਾ ਸੂਟ ਮਸ਼ੀਨ ਵਰਕ ਹੁੰਦਾ, ਉਹ ਕੰਪਿਊਟਰਾਈਜ਼ ਹੁੰਦੇ ਨੇ, ਉਹਨਾਂ ਨੂੰ ਅਗਲਾ ਹੈਂਡ ਵਰਕ ਕਹਿ ਕੇ ਵੇਚ ਦਿੰਦਾ, ਬਟ ਆਪਣੇ ਕੋਲ ਇਹੋ ਜਿਹਾ ਕੋਈ ਕੰਮ ਨਹੀਂ। ਇਹ ਸੂਟ ਦਾ ਪ੍ਰਾਈਸ ਹੈਗਾ 2950। ਅਗਰ ਕਿਸੇ ਨੇ ਵੀ ਬਾਏ ਕਰਨਾ ਤਾਂ ਮੈਨੂੰ WhatsApp ਤੇ ਮੈਸੇਜ ਕਰ ਦਿਓ। ਤੇ ਇਹ ਰਿਹਾ ਨੈਕਸਟ ਸੂਟ, ਬਲੈਕ ਕਲਰ, ਸਭ ਦਾ ਫੇਵਰੇਟ ਕਲਰ ਹੈ ਇਹ। ਇਹਦੇ ਤੇ ਕੀਤਾ ਹੋਇਆ ਆਰੀ ਪਲੱਸ ਹੈਂਡ ਵਰਕ। ਇਹ ਫੁੱਲ ਸ਼ਰਟ ਰਹੇਗੀ। ਦੇਖੋ, ਪੂਰਾ ਜਾਲ ਬਣਿਆ ਹੋਇਆ, ਹੈਂਡ ਵਰਕ ਕੀਤਾ ਹੋਇਆ, ਆਰੀ ਵਰਕ ਕੀਤਾ ਹੋਇਆ ਤੇ ਇਹਦੀ ਬਾਜੂ ਤੇ ਵੀ ਹੈ। ਤੇ ਕੱਪੜਾ ਇਹਦਾ ਵੀ ਕਰੇਬ ਰਹੇਗਾ ਤੇ ਉਹ ਵਾਲੀ ਕਰੇਬ ਨਹੀਂ ਹੈਗੀ ਜਿਹੜੀ ਛਿੱਜ ਜਾਂਦੀ ਆ, ਬਿਲਕੁਲ ਓਰੀਜਨਲ ਕਰੇਬ ਲਗਾਈ ਆ ਆਪਾਂ ਨੇ, ਤਾਂ ਜੋ ਆਪਣੇ ਕਸਟਮਰ ਨੇ, ਆਪਣੇ ਪਿਆਰ ਕਰਨ ਵਾਲੇ ਸਬਸਕ੍ਰਾਈਬਰ ਨੇ, ਉਹ ਬਾਏ ਕਰਨ ਤੇ ਕਦੇ ਕੰਪਲੇਨ ਨਾ ਆਵੇ। ਇਹ ਸੂਟ ਦਾ ਪ੍ਰਾਈਸ ਹੈਗਾ 2950। ਨੈਕਸਟ ਸੂਟ ਹੈ ਪੈਰਟ ਕਲਰ। ਇਹ ਦੇਖੋ, ਇਹਦੀ ਪੂਰੀ ਸ਼ਰਟ 'ਚ ਵਰਕ ਕੀਤਾ, ਗਲੇ ਤੇ ਵਰਕ ਕੀਤਾ, ਕੋਈ ਲੈਂਥ ਦਾ ਚੱਕਰ ਨਹੀਂ, ਜੋ ਮਰਜ਼ੀ ਲੈਂਥ ਰੱਖੋ ਤੁਸੀਂ। ਇਹਦੀ ਬਾਜ਼ੂ ਤੇ ਵਰਕ ਆ, ਇਹ ਵੀ ਆਰੀ ਪਲੱਸ ਹੈਂਡ ਹੈ। ਇਹ ਸੂਟ ਦਾ ਪ੍ਰਾਈਸ ਹੈਗਾ 2550। ਅਗਰ ਕਿਸੇ ਨੇ ਬਾਏ ਕਰਨਾ, ਮੈਂ ਦੁਬਾਰਾ ਦੁਬਾਰਾ ਰਿਪੀਟ ਕਰ ਰਹੀ ਹਾਂ, ਜੋ ਨੀਚੇ ਨੰਬਰ ਚੱਲ ਰਿਹਾ ਉਹਦੇ ਤੇ WhatsApp ਤੇ ਮੈਸੇਜ ਕਰੋ ਜਾਂ ਫਿਰ ਕਾਲ ਕਰੋ। ਇਹ ਵਾਲਾ ਸੂਟ ਹੈਗਾ ਆਪਣਾ ਫਿਰੋਜ਼ੀ ਕਲਰ। ਇਹਦੇ ਘੇਰੇ ਤੇ ਵਰਕ ਆਰੀ ਪਲੱਸ ਹੈਂਡ ਆ। ਅਗਰ ਕਿਸੇ ਨੇ ਆਪਣੀ ਮੰਮੀ ਨੂੰ ਜਾਂ ਆਪਣੀ ਸਿਸਟਰ ਨੂੰ ਜਾਂ ਫਿਰ ਆਪਣੀ ਮਦਰ ਇਨ ਲਾਅ ਨੂੰ ਗਿਫਟ ਕਰਨਾ, ਉਹਦੇ ਲਈ ਬਹੁਤ ਸੋਹਣੀ ਆਪਸ਼ਨ ਹੈ। ਇਹ ਵਾਲਾ ਵਰਕ ਇਹਦੀ ਬਾਜ਼ੂ ਤੇ ਹੈ।
ਹੁਣ ਤੀਆਂ ਦਾ ਤਿਉਹਾਰ, ਰੱਖੜੀਆਂ ਦਾ, ਕਰਵਾ ਚੌਥ, ਬਹੁਤ ਸਾਰੇ ਤਿਉਹਾਰ ਫੈਸਟੀਵਲ ਆ ਰਹੇ ਨੇ। ਨੈਕਸਟ ਵਨ ਗ੍ਰੇ ਕਲਰ ਹੈ, ਇਹਦੇ ਵੀ ਆਰੀ ਪਲੱਸ ਹੈਂਡ। ਮੇਰੀਆਂ ਬਹੁਤ ਸਾਰੀਆਂ ਭੈਣਾਂ, ਮੇਰੀਆਂ ਮਾਵਾਂ ਬਹੁਤ ਹੈਵੀ ਸੂਟ ਪਾਉਣਾ ਪਸੰਦ ਨਹੀਂ ਕਰਦੇ, ਉਹਦੇ ਲਈ ਆਰੀ ਪਲੱਸ ਹੈਂਡ ਰੱਖਿਆ ਆਪਾਂ ਨੇ। ਤੇ ਇਹ ਵਾਲਾ ਇਹਦਾ ਬਾਜ਼ੂ ਤੇ ਵਰਕ ਹੈ, ਸਿੱਪੀ ਦਾ, ਮੋਤੀ ਦਾ, ਕਟਦਾਣੇ ਦਾ ਕੰਮ ਕੀਤਾ ਹੋਇਆ ਤੇ ਫੁੱਲ ਸ਼ਰਟ 'ਚ ਇਹਦੇ ਕਲੀਆਂ ਜਾਂਦੀਆਂ ਉੱਪਰ ਤੱਕ, ਨਾਲ ਡਾਟਸ ਦਾ ਵੀ ਕੰਮ ਕੀਤਾ ਹੋਇਆ। ਇਹਦਾ ਪ੍ਰਾਈਸ ਹੈਗਾ 2750 ਰੁਪਏ। ਅਗਰ ਕਿਸੇ ਨੇ ਬਾਏ ਕਰਨਾ ਕੋਈ ਵੀ ਸੂਟ, ਕਿਸੇ ਨੂੰ ਪਸੰਦ ਆਉਂਦਾ ਤਾਂ ਸਕਰੀਨਸ਼ਾਟ ਲੈ ਕੇ ਮੈਨੂੰ ਮੈਸੇਜ ਕਰ ਦਿਓ। ਨੈਕਸਟ ਸੂਟ ਹੈਗਾ ਆਪਣਾ ਇਹ ਵਾਲਾ, ਇਹਦੇ ਤੇ ਪੂਰਾ ਹੈਂਡ ਵਰਕ ਕੀਤਾ ਹੋਇਆ, ਨਾਲ ਮੋਤੀਆਂ ਦਾ ਕੰਮ ਕੀਤਾ, ਡਾਟਸ ਦਾ ਪੂਰੀ ਸ਼ਰਟ ਦੇ ਵਿੱਚ। ਤੇ ਇਹ ਵਾਲਾ ਹੈਗਾ ਬਾਜੂ ਵਰਕ, ਬਾਜੂ ਤੇ ਵੀ ਪੂਰਾ ਨੀਚੇ ਬਸ ਇੱਕ ਬੇਲ ਨਹੀਂ, ਉੱਪਰ ਵੀ ਡਾਟਸ ਦਾ ਕੰਮ ਕੀਤਾ ਹੋਇਆ। ਅਗਰ ਕਿਸੇ ਨੇ ਵੀ ਆਪਣੀ ਮਦਰ ਇਨ ਲਾਅ ਨੂੰ ਜਾਂ ਮਦਰ ਨੂੰ ਗਿਫਟ ਕਰਨਾ ਬਰਥਡੇ ਤੇ, ਉਹਦੇ ਲਈ ਬਹੁਤ ਸੋਹਣੀ ਆਪਸ਼ਨ ਹੈ। ਇਹ ਸੂਟ ਦਾ ਰੇਟ ਵੀ ਹੈਗਾ 2550 ਰੁਪਏ। ਨੈਕਸਟ ਹੈਗਾ ਆਪਣਾ ਅਸਮਾਨੀ ਕਲਰ, ਇਹਦੇ ਤੇ ਵੀ ਕੀਤਾ ਆਪਾਂ ਨੇ ਆਰੀ ਵਰਕ। ਅਗਰ ਤੁਹਾਨੂੰ ਇਹਨਾਂ ਚੋਂ ਕੋਈ ਵੀ ਸੂਟ ਪਸੰਦ ਆਉਂਦਾ, ਇਹਦਾ ਕੋਈ ਕਲਰ ਕਿਸੇ ਨੂੰ ਆਪਸ਼ਨ ਚਾਹੀਦਾ, ਕਿਸੇ ਵੀ ਕਲਰ ਤੇ ਕਸਟਮਾਈਜ਼ ਕਰਵਾਉਣਾ, ਆਪਣੇ ਲਵੇ ਸਭ ਅਵੇਲੇਬਲ, ਆਪਾਂ ਸਭ ਰੈਡੀ ਕਰਕੇ ਦਵਾਂਗੇ। ਆਰੀ ਪਲੱਸ ਹੈਂਡ ਦਾ ਕੰਮ ਕੀਤਾ ਹੋਇਆ ਤੇ ਕਲਰ ਇੰਨਾ ਕੁ ਪਿਆਰਾ, ਤੁਸੀਂ ਗੱਲ ਹੀ ਛੱਡ ਦਿਓ। ਦੇਖੋ ਫੁੱਲ ਸ਼ਰਟ ਹੈਵੀ, ਬਾਜ਼ੂ ਤੇ ਵਰਕ ਹੈ, ਬਹੁਤ ਸੋਹਣਾ। ਇਸ ਸੂਟ ਦਾ ਪ੍ਰਾਈਸ ਹੈਗਾ 2550 ਰੁਪਏ। ਨੈਕਸਟ ਹੈ ਆਪਣਾ ਗ੍ਰੇ ਵਨ। ਅਗਰ ਕਿਸੇ ਨੇ ਦੁਪੱਟਾ ਆਪਣਾ ਰੈਡੀ ਕਰਵਾਉਣਾ ਤਾਂ ਉਹ ਆਪਾਂ ਅਲੱਗ ਤੋਂ ਕਰਕੇ ਦੇ ਦਾਂਗੇ। ਇਹ ਆ ਗਿਆ machine work with mirror work. ਇਹ ਕੱਪੜਾ ਫਿਲਹਾਲ ਹਾਲੇ ਤੱਕ ਕਰੇਵ ਹੀ ਚੱਲ ਰਹੀ ਆ, ਬਟ ਉਹ ਵਾਲੀ ਕਰੇਵ ਹੈ ਜਿਹੜੀ ਖਰਾਬ ਨਹੀਂ ਹੁੰਦੀ। ਇਹਨਾਂ ਦਾ ਘੇਰਾ ਤੁਸੀਂ 24, 25, 23, 22 ਕਿੰਨਾ ਵੀ ਰੱਖ ਸਕਦੇ ਹੋ। ਤੇ ਇਹ ਵਾਲਾ ਇਹਦਾ ਘੇਰੇ ਤੇ ਵਰਕ ਹੈ, ਇਹ ਵਾਲਾ ਇਹਦਾ ਬਾਜ਼ੂ ਤੇ ਵਰਕ ਹੈ। ਇਹ ਮਸ਼ੀਨ ਪਲੱਸ ਮਿਰਰ ਵਰਕ ਕੀਤਾ ਹੋਇਆ। ਇਹ ਸੂਟ ਦਾ ਪ੍ਰਾਈਸ ਵੀ ਹੈਗਾ 2550 ਰੁਪਏ। ਨੈਕਸਟ ਆ ਗਿਆ ਆਪਣੇ ਕੋਲ ਥ੍ਰੈਡ ਆਰੀ ਵਰਕ। ਇਹਦਾ ਕਲਰ ਦੇਖੋ ਤੁਸੀਂ, ਕਲਰ ਹੀ ਬਹੁਤ ਪਿਆਰਾ। ਇਹਦੇ ਨਾਲ ਆਪਾਂ ਦੁਪੱਟਾ ਵੀ ਰੈਡੀ ਕਰਵਾਇਆ। ਇਹਦੇ ਗਲੇ ਤੇ ਫੁੱਲ ਸ਼ਰਟ ਹੈਵੀ ਇਹਦੀ। ਦੇਖੋ ਇਹ ਪੂਰੇ ਟ੍ਰੈਂਡ ਵਾਲੇ ਸੂਟ ਹੈ ਜਿਹੜੇ ਅੱਜ ਕੱਲ ਬੁਟੀਕਾਂ ਤੇ ਚੱਲ ਰਹੇ, ਆਪਾਂ ਉਹਨਾਂ ਨਾਲੋਂ ਪਹਿਲਾਂ ਰੈਡੀ ਕਰਵਾ ਲਏ। ਤੇ ਇਹਦੇ ਦੁਪੱਟੇ ਤੇ ਵੀ ਕੱਟ ਵਰਕ ਕੀਤਾ ਹੋਇਆ, ਟੈਬੀ ਮਸਲੀਨ ਦਾ ਦੁਪੱਟਾ ਇਹਦੇ ਨਾਲ ਰੱਖਿਆ ਆਪਾਂ ਨੇ। ਦੁਪੱਟਾ ਵੀ ਪੂਰਾ 2.5 ਮੀਟਰ ਦਾ ਹੈ ਤੇ ਇਹਦੀ ਬਾਜ਼ੂ ਤੇ ਵੀ ਵਰਕ ਬਣਿਆ ਹੋਇਆ। ਇਹ ਵਾਲਾ ਇਹਦੇ ਬਾਜ਼ੂ ਤੇ ਵਰਕ ਆਏਗਾ। ਇਹਦੇ ਨਾਲ ਦੁਪੱਟਾ ਆਪਾਂ ਨਾਲ ਦੇਵਾਂਗੇ। ਇਹ ਸੂਟ ਦਾ ਪ੍ਰਾਈਸ ਹੈਗਾ 3050 ਰੁਪਏ।
ਅੱਗੇ ਜਿਵੇਂ ਵਿਆਹਾਂ ਦਾ ਸੀਜ਼ਨ ਆ ਰਿਹਾ, ਉਹਦੇ ਲਈ ਵੀ ਤੁਸੀਂ ਸਾਡੇ ਤੋਂ ਸੂਟ ਰੈਡੀ ਕਰਵਾ ਸਕਦੇ ਹੋ, ਚਾਹੇ ਜਿੰਨੇ ਮਰਜ਼ੀ ਸੇਮ ਕਲਰ ਸੇਮ ਡਿਜ਼ਾਈਨ ਕਰਵਾ ਸਕਦੇ ਹੋ। ਨੈਕਸਟ ਹੈ ਸਕਾਈ ਕਲਰ। ਇਹਦਾ ਗਲਾ ਬਹੁਤ ਸੋਹਣਾ ਬਣਿਆ ਹੋਇਆ, ਦੇਖੋ ਗਲਾ ਬਣਿਆ, ਪੂਰੀ ਸ਼ਰਟ ਹੈਵੀ ਤੇ ਨਾਲ ਘੇਰੇ ਤੇ ਵਰਕ ਦੇਖੋ। ਸਾਰੇ ਵਰਕ ਡਿਫਰੈਂਟ ਆ, ਆਪਾਂ ਕੋਈ ਸੇਮ ਵਰਕ ਨਹੀਂ ਕਰਵਾਇਆ, ਸਭ ਦੇ ਨਵੇਂ ਨਵੇਂ ਡਿਜ਼ਾਈਨ ਰੈਡੀ ਕਰਵਾਏ ਨੇ। ਤੇ ਇਹ ਵਾਲਾ ਇਹਦੀ ਬਾਜ਼ੂ ਤੇ ਵਰਕ ਆਏਗਾ। ਇਹ ਸੂਟ ਦਾ ਪ੍ਰਾਈਸ ਹੈਗਾ 2750 ਰੁਪਏ। ਨੈਕਸਟ ਅਸਮਾਨੀ ਕਲਰ, ਕਲਰ ਵੀ ਆਪਾਂ ਸਾਰੇ ਡਿਫਰੈਂਟ ਤੇ ਨਿਊ ਸ਼ੇਡ ਰੱਖਿਆ, ਕੋਈ ਪੁਰਾਣਾ ਤੇ ਬੋਰਿੰਗ ਸ਼ੇਡ ਨਹੀਂ ਹੈਗਾ। ਦੇਖੋ ਇਹ ਵਾਲਾ ਸੂਟ ਬਿਲਕੁਲ ਨਾਲੇ ਘੱਟ ਪ੍ਰਾਈਸ ਵਾਲੇ ਸੂਟ ਹੈ, ਬਹੁਤ ਸੋਹਣੇ ਡਿਜ਼ਾਈਨ ਹੈ। ਘੱਟ ਪ੍ਰਾਈਸ ਇਹ ਸਮਝੋ ਕਿ ਤੁਹਾਨੂੰ ਬਸ ਮੇਲਾ ਹੀ ਲੁੱਟ ਰਹੇ ਹੋ ਤੁਸੀਂ, ਇੰਨੇ ਸੋਹਣੇ ਸੋਹਣੇ ਨਵੇਂ ਡਿਜ਼ਾਈਨ ਨੇ। ਤੇ ਇਹਦੀ ਬਾਜ਼ੂ ਤੇ ਵਰਕ ਆ। ਇਹ ਸੂਟ ਦਾ ਪ੍ਰਾਈਸ ਹੈ 2950। ਨੈਕਸਟ ਆ ਗਿਆ ਪਰਪਲ ਕਲਰ। ਕਿਸੇ ਵੀ ਭਰਾਵਾਂ ਨੇ ਆਪਣੀ ਭੈਣ ਨੂੰ ਰੱਖੜੀਆਂ ਤੇ ਗਿਫਟ ਦੇਣਾ, ਤੀਆਂ ਦੇ ਸੰਧਾਰੇ ਲਈ ਸੂਟ ਲੈਣਾ, ਉਹ ਵੀ ਸਾਨੂੰ ਮੈਸੇਜ ਕਰ ਸਕਦੇ ਆ। ਇਹ ਆ ਗਈ ਜੀ ਬਟਰ ਸਿਲਕ। ਦੇਖੋ ਇਹ ਵਰਕ ਦੇਖੋ, ਸਿੰਗਲ ਟਾਂਕੇ ਦਾ ਕੰਮ ਕੀਤਾ ਹੋਇਆ ਸਾਰਾ, ਬਿਲਕੁਲ ਵੀ ਖਰਾਬ ਨਹੀਂ ਹੋਊਗਾ। ਇਧਰੋਂ ਦੇਖ ਲਓ, ਕਿਸੇ 'ਚ ਕੋਈ ਵਾਰ ਕਈ ਵਾਰ ਧਾਗਾ ਫਸ ਜਾਂਦਾ ਨਾ, ਪੂਰੀ ਕਢਾਈ ਖਰਾਬ ਹੋ ਜਾਂਦੀ ਆ। ਕਲਰ ਦੇਖੋ ਕਿੰਨਾ ਪਿਆਰਾ। ਇਹ ਸੂਟ ਦਾ ਪ੍ਰਾਈਸ ਹੈਗਾ 2550 ਰੁਪਏ। ਨੈਕਸਟ ਆ ਗਿਆ ਜੀ ਪਰਪਲ ਕਲਰ। ਇਹ ਹੈ ਜੀ ਸ਼ਿਮਰ ਕੱਪੜਾ। ਇਹ ਉਹ ਵਾਲੀ ਸ਼ਿਮਰ ਨਹੀਂ ਹੈਗੀ ਜਿਹੜੀ ਲੜਦੀ ਹੈ ਜਾਂ ਫਿਰ ਚੁੰਡੀਆਂ ਜਿਹੀਆਂ ਵੜਦੀ ਹੁੰਦੀ ਆ। ਇਹ ਬਿਲਕੁਲ ਸੌਫਟ, ਤੁਸੀਂ ਦੇਖ ਸਕਦੇ ਹੋ ਕਿਵੇਂ ਇਕੱਠੀ ਹੋ ਰਹੀ ਹੈ। ਇਹਦੇ ਗਲੇ ਤੇ ਪੂਰੀ ਸ਼ਰਟ ਐਂਡ ਘੇਰਾ ਬਣਿਆ ਹੋਇਆ ਤੇ ਬਾਜ਼ੂ। ਇਹ ਸੂਟ ਦਾ ਪ੍ਰਾਈਸ ਹੈਗਾ ਜੀ 2650 ਰੁਪਏ। ਨੈਕਸਟ ਵਨ ਆ ਗਿਆ ਜੀ ਅਨੀਅਨ ਸ਼ੇਡ। ਇਹ ਆਪਣੀਆਂ ਮਦਰਸ ਲਈ, ਆਪਣੀਆਂ ਭੈਣਾਂ ਲਈ ਸਭ ਤੋਂ ਬੈਸਟ ਆਪਸ਼ਨ ਹੈਗੀ ਆ। ਜ਼ਿਆਦਾ ਹੈਵੀ ਸੂਟ ਵੀ ਨਹੀਂ ਬਾਏ ਕਰਨੇ ਜਾਂ ਫਿਰ ਕਿਸੇ ਨੇ ਜ਼ਿਆਦਾ ਮਹਿੰਗੇ ਸੂਟ ਨਹੀਂ ਲੈਣੇ, ਉਹਨਾਂ ਲਈ ਬਿਲਕੁਲ ਸਹੀ ਰੇਟ ਆ। ਦੇਖੋ ਇਹ ਸ਼ਰਟ ਤੇ ਕਲੀਆਂ ਜਾਂਦੀਆਂ, ਡਿਜ਼ਾਈਨਿੰਗ ਸਭ ਦੀ ਡਿਫਰੈਂਟ ਰਹੇਗੀ। ਇਹਦੀਆਂ ਬਾਜ਼ੂ ਤੇ ਵਰਕ ਹੈ।
ਇਸ ਸੂਟ ਦਾ ਪ੍ਰਾਈਸ ਹੈਗਾ 2650। ਇਹ ਵਾਲਾ ਸੂਟ ਆ ਗਿਆ ਜੀ ਆਪਣਾ ਇੱਕ, ਇਹ ਤਾਂ ਬਹੁਤ ਸੋਹਣਾ ਸੂਟ ਬਣਿਆ ਹੋਇਆ। ਇਹ ਵੀ ਬਟਰ ਸਿਲਕ ਤੇ ਰੈਡੀ ਕਰਵਾਇਆ, ਉਹ ਵਾਲੀ ਸਿਲਕ ਨਹੀਂ ਹੈਗੀ ਜੋ ਇੱਕ ਵਾਰ ਧੋਏ ਤੋਂ ਨਾ ਕੱਪੜਾ ਸ਼ਰਿੰਕ ਹੋ ਜਾਂਦਾ, ਸਭ ਦਾ ਸੂਟ ਉੱਚਾ ਹੋ ਗਿਆ ਜਾਂ ਕੰਪਲੇਨ ਆਉਂਦੀ ਆ ਕਿ ਸੂਟ ਖਰਾਬ ਹੋ ਗਿਆ ਜਾਂ ਛਿੱਜ ਗਿਆ। ਇਹਦਾ ਵਰਕ ਦੇਖੋ, ਸਾਰੇ ਸੂਟਾਂ ਨਾਲੋਂ ਡਿਫਰੈਂਟ, ਨਾ ਤਾਂ ਕੱਲਾ ਘੇਰਾ ਨਾ ਗਲਾ, ਸਾਰੀ ਸ਼ਰਟ ਨਾਲੇ ਚਾਕ ਨਾਲੇ ਘੇਰਾ, ਸਭ ਕੁਝ ਡਿਫਰੈਂਟ ਬਣਿਆ ਹੋਇਆ। ਤੇ ਇਹਦੀ ਬਾਜ਼ੂ ਤੇ ਵਰਕ ਹੈ। ਅਕਸਰ ਮੈਨੂੰ ਪਿਆਰ ਕਰਨ ਵਾਲੀਆਂ ਭੈਣਾਂ ਮੇਰੀਆਂ ਪੁੱਛਦੀਆਂ ਰਹਿੰਦੀਆਂ ਕਿ ਜਸ਼ਨ ਦੀਦੀ, ਤੁਸੀਂ ਸੂਟ ਕਿੱਥੋਂ ਬਾਏ ਕਰਦੇ ਹੋ? ਤੇ ਇਸ ਸੂਟ ਦਾ ਪ੍ਰਾਈਸ ਹੈਗਾ 2850। ਮੈਂ ਪਹਿਲਾਂ ਹੀ ਦੱਸਦਾ ਕਿ ਸੂਟ ਕਿੱਥੋਂ ਬਾਏ ਕਰਦੇ ਹੋ ਜੀ। ਮੇਰੇ ਆਪਣੇ ਕਾਰੀਗਰ ਨੇ, ਮੈਂ ਉਹਨਾਂ ਤੋਂ ਹੀ ਸੂਟ ਰੈਡੀ ਕਰਵਾਉਣੀ ਆ ਤੇ ਹੁਣ ਮੈਂ ਤੁਹਾਡੇ ਲਈ ਵੀ ਨਾਲ ਨਾਲ ਸੂਟ ਰੈਡੀ ਕਰਵਾਇਆ ਕਰੂੰਗੀ ਅਗਰ ਤੁਹਾਨੂੰ ਪਸੰਦ ਆਉਂਦੇ ਆ। ਇਹ ਵਾਲਾ ਆ ਗਿਆ ਜੀ ਆਪਣਾ ਜ਼ਰੀ ਦਾ ਵਰਕ, ਮਸ਼ੀਨ ਤੇ ਕਰਵਾਇਆ ਹੋਇਆ, ਨਾਲ ਗਲਾ ਬਣਿਆ। ਕਲਰ ਦੇਖੋ ਕਿੰਨਾ ਪਿਆਰਾ ਕਲਰ ਹੈ, ਬਿਲਕੁਲ ਸਰਦਾਰੀ ਕਲਰ ਨੇ, ਲਾਈਟ weight ਨੇ ਬਿਲਕੁਲ ਸੂਟ। ਆ ਦੇਖੋ, ਇਹਦੀਆਂ ਕਲੀਆਂ ਜਾ ਰਹੀਆਂ ਨੇ, ਘੇਰਾ ਤੇ ਆ ਇਹਦੀ ਬਾਜ਼ੂ ਤੇ ਵਰਕ ਹੈ। ਹਰ ਸੂਟ ਦੀ ਬਾਜ਼ੂ ਦਾ ਵਰਕ ਡਿਫਰੈਂਟ ਆ, ਹਰ ਸੂਟ ਦੀ ਕਢਾਈ ਦਾ ਵਰਕ, ਹਰ ਸੂਟ ਦਾ ਡਿਜ਼ਾਈਨ, ਹਰ ਸੂਟ ਦਾ ਥ੍ਰੈਡ ਮਸ਼ੀਨ। ਤੇ ਇਹ ਸੂਟ ਦਾ ਪ੍ਰਾਈਸ ਹੈਗਾ 2550 ਰੁਪਏ। ਨੈਕਸਟ ਆ ਗਿਆ ਜੀ ਆਪਣਾ ਲਾਈਟ, ਬਿਲਕੁਲ ਲਾਈਟ ਸਕਾਈ ਕਲਰ। ਹੁਣ ਆਪਾਂ ਇਹਨੂੰ ਖੋਲ ਕੇ ਦਿਖਾਉਂਦੇ ਆ। ਇਹ ਬਹੁਤ ਸੋਹਣੇ ਜਿਹੜੇ ਕਾਰੀਗਰ ਆ ਨਾ, ਉਹਨਾਂ ਦੇ ਹੱਥ ਦਾ ਕੰਮ ਹੀ ਬਹੁਤ ਸੋਹਣਾ ਬਣਿਆ ਹੋਇਆ, ਉਹ ਮਿਹਨਤ ਬਹੁਤ ਕਰਦੇ ਆ ਵਿਚਾਰੇ। ਦੇਖੋ ਕਲਰ ਚੁਆਇਸ, ਮੈਂ ਕਹਿੰਦੀ ਬਿਲਕੁਲ ਇੰਨੀ ਕੁ ਮੈਚਿੰਗ ਕਰਕੇ ਪਾਈ ਹੈ ਨਾ, ਪਤਾ ਹੀ ਨਹੀਂ ਲੱਗ ਰਿਹਾ ਕਿ ਇਹ ਕਾਰੀਗਰਾਂ ਨੇ ਤਿਆਰ ਕੀਤੇ ਆ ਜਾਂ ਫਿਰ ਕਿਸੇ ਵੱਡੇ ਬੁਟੀਕ ਤੋਂ ਤਿਆਰ ਹੋਇਆ। ਕੰਟਰਾਸਟ ਦੇਖੋ ਤੁਸੀਂ, ਵਿਦ ਹੈਂਡ ਕੀਤਾ ਹੋਇਆ, ਇਹ ਨਹੀਂ ਕੱਲਾ ਮਸ਼ੀਨ ਵਰਕ ਕਰਕੇ ਡੱਲ ਜੇ ਛੱਡੇ ਹੋਇਆ, ਪੂਰੀ ਐਨ ਜਾਨ ਪਾਈ ਹੋਈ ਆ ਸੂਟ ਦੇ ਵਿੱਚ। ਇਸ ਸੂਟ ਦਾ ਪ੍ਰਾਈਸ ਹੈਗਾ 2650 ਰੁਪਏ। ਇਹ ਵਾਲਾ ਇਹਦੀਆਂ ਬਾਹਾਂ ਤੇ ਵਰਕ ਆ ਗਿਆ। ਨੈਕਸਟ ਆ ਗਿਆ ਜੀ ਅਨੀਅਨ ਕਲਰ। ਜਿਹੜਾ ਇਹ ਵਾਲਾ ਸੂਟ ਆ, ਇਹ ਬਿਲਕੁਲ ਸਿੰਗਲ ਟਾਂਕੇ ਦਾ ਕੰਮ ਹੈ ਬਿਲਕੁਲ। ਤੁਸੀਂ ਜਸਟ ਨੇੜੇ ਲੈ ਕੇ ਆਇਓ ਫੋਨ। ਆ ਦੇਖੋ, ਇੱਕ ਵੀ ਚੀਜ਼ ਧਾਗਾ ਤੁਹਾਨੂੰ ਬਾਹਰ ਨਹੀਂ ਦਿਖੂਗੀ, ਇੰਨਾ ਬਰੀਕੀ ਕੰਮ ਕੀਤਾ ਹੋਇਆ। ਇਹ ਬਿਲਕੁਲ ਸਰਦਾਰੀ ਤੇ ਸੋਬਰ ਕਲਰ ਨੇ, ਨਾਲੇ ਡਿਜ਼ਾਈਨ ਵੀ ਬਿਲਕੁਲ ਸੋਬਰ ਨੇ। ਦੇਖੋ, ਫੁੱਲ ਸ਼ਰਟ ਤੇ ਵਰਕ ਕੀਤਾ ਹੋਇਆ, ਆ ਇਹਦੀਆਂ ਬਾਜ਼ੂ ਤੇ ਵਰਕ ਆਏਗਾ। ਇਸ ਸੂਟ ਦਾ ਪ੍ਰਾਈਸ ਹੈਗਾ 2250 ਰੁਪਏ।
ਨੈਕਸਟ ਹੈ ਜੀ ਸੀ ਗ੍ਰੀਨ। ਇਹ ਆ ਗਿਆ ਆਪਣਾ ਮਸ਼ੀਨ ਵਰਕ। ਹਰ ਮਸ਼ੀਨ ਵਰਕ ਸੂਟ 'ਚ ਵੀ ਜਾਨ ਪਾਈ ਹੋਈ ਆ, ਉਹਦੇ ਆਲੇ ਦਾਲੇ ਨਾ ਆਊਟਲਾਈਨਿੰਗ ਕੀਤੀ ਹੋਈ ਆ ਗੋਟਾ ਪੱਤੀ ਦੀ, ਤਾਂ ਜੋ ਕੋਈ ਵੀ ਸੂਟ ਆ ਡਲ ਨਾ ਲੱਗੇ। ਆ ਇਹਦੀਆਂ ਬਾਜ਼ੂ ਤੇ ਵਰਕ ਆਏਗਾ। ਇਸ ਸੂਟ ਦਾ ਪ੍ਰਾਈਸ ਹੈਗਾ ਜੀ 2250 ਰੁਪਏ। ਅਗਰ ਕਿਸੇ ਵੀ ਮੇਰੀ ਭੈਣ ਨੇ ਦੁਪੱਟਾ ਰੈਡੀ ਕਰਵਾਉਣਾ ਨਾਲ, ਉਹਦੇ ਲਈ ਮੈਨੂੰ ਮੈਸੇਜ ਕਰ ਦਿਓ, ਮੈਂ ਤੁਹਾਡੇ ਲਈ ਦੁਪੱਟੇ ਸਪੈਸ਼ਲ ਰੈਡੀ ਕਰਵਾ ਕੇ ਦੇ ਦੂੰਗੀ। ਨੈਕਸਟ ਬੇਸ ਹੈਗਾ ਜੀ ਆਪਣਾ ਜਾਰਜਟ। ਦੇਖੋ ਕਲਰ ਕੰਬੀਨੇਸ਼ਨ ਦੇਖੋ ਤੁਸੀਂ, ਗੱਲ ਹੀ ਬਣਾਈ ਪਈ ਆ ਸੂਟਾਂ ਦੀ। ਆ ਇਹਦੀਆਂ ਬਾਜ਼ੂ ਤੇ ਵਰਕ ਆਏਗਾ ਤੇ ਵਰਕ ਦੀ ਕੁਆਲਿਟੀ ਚੈੱਕ ਕਰੋ। ਇਸ ਸੂਟ ਦਾ ਪ੍ਰਾਈਸ ਹੈਗਾ ਜੀ 1850 ਰੁਪਏ। ਨੈਕਸਟ ਆ ਗਿਆ ਆਫ ਵਾਈਟ ਕਲਰ, ਜਿਹਦਾ ਸਭ ਤੋਂ ਵੱਧ ਟ੍ਰੈਂਡ ਕਦੇ ਵੀ ਨਹੀਂ ਜਾਂਦਾ। ਇਸ ਤੇ ਵਰਕ ਕੀਤਾ ਹੋਇਆ, ਵਾਹ ਕਮਾਲ। ਦੇਖੋ, ਤੁਸੀਂ ਸੋਚ ਰਹੇ ਹੋਵੋਗੇ ਵੀ ਇਹ ਨਾ ਜ਼ਰੀ ਆ ਨਾ ਆਰੀ ਹੈ। ਇਹ ਜੀ ਬਹੁਤ ਡਿਫਰੈਂਟ ਕਲਰ ਦਾ, ਡਿਫਰੈਂਟ ਡਿਜ਼ਾਈਨ ਦਾ, ਡਿਫਰੈਂਟ ਕਲਰ ਦਾ ਸੂਟ ਰੈਡੀ ਕੀਤਾ ਹੋਇਆ ਤੇ ਇਹਦੀ ਬਾਜ਼ੂ ਤੇ ਵਰਕ ਆਏਗਾ। ਬਹੁਤ ਸੋਹਣੇ ਸਰਦਾਰੀ ਸਰਦਾਰੀ ਸੂਟ ਹੈ ਜੀ ਸਾਡੇ ਕੋਲ। ਜੇ ਮੇਰੀ ਭੈਣ ਨੇ ਕਿਸੇ ਨੇ ਵੀ ਆਪਣੇ ਡਿਜ਼ਾਈਨ ਦਾ, ਇਸ ਸੂਟ ਦਾ ਪ੍ਰਾਈਸ ਹੈਗਾ ਜੀ 2250 ਰੁਪਏ। ਨੈਕਸਟ ਹੈ ਜੀ ਮਹਿੰਦੀ ਕਲਰ। ਇਹ ਆਪਣਾ ਫੁੱਲੀ ਹੈਂਡ ਵਰਕ ਦੇ ਵਿੱਚ ਸੂਟ ਰੈਡੀ ਕੀਤਾ ਹੋਇਆ, ਵਿੱਚ ਦਬਕੇ ਦਾ ਵੀ ਟੱਚ ਦਿੱਤਾ ਤੇ ਬੈਕ ਸਾਈਡ ਦੇਖੋ ਇਹਦੀ, ਬਿਲਕੁਲ ਵੀ ਕੰਪਲੇਨ ਵਾਲੇ ਸੂਟ ਨਹੀਂ ਹੈਗੇ ਆਪਣੇ ਕੋਲ। ਆ ਇਹਦੀ ਬਾਜ਼ੂ ਤੇ ਵਰਕ ਹੈ ਤੇ ਪੂਰੀ ਸ਼ਰਟ ਦੇ ਵਿੱਚ ਡਾਟਸ ਪਾਏ ਹੋਏ ਆ ਦੇਖੋ। ਇਸ ਸੂਟ ਦਾ ਪ੍ਰਾਈਸ ਹੈਗਾ 2650 ਰੁਪਏ। ਹਾਂਜੀ, ਅਗਰ ਤੁਸੀਂ ਨਾ ਸਪੈਸ਼ਲ ਮੈਨੂੰ ਕੋਈ ਫੋਟੋ ਮੰਗਵਾ ਕੇ ਵੀ ਸਕਰੀਨਸ਼ਾਟ ਲੈ ਕੇ ਮੈਨੂੰ ਮੈਸੇਜ ਕਰ ਦਿਓ, ਕੋਈ ਫੋਟੋ ਭੇਜ ਕੇ, ਹੋ ਸਕਦਾ ਕਲਰ ਡਿਫਰੈਂਟ ਆ ਰਹੇ ਹੋਣ ਵੀਡੀਓ ਦੇ ਵਿੱਚ, ਬਟ ਇਹਨਾਂ ਦਾ ਕੰਮ ਤੇ ਕਲਰ ਬਹੁਤ ਸੋਹਣੇ ਸੋਹਣੇ ਕੀਤੇ ਹੋਏ ਆ। ਨੈਕਸਟ ਆਇਆ ਜੀ ਆਪਣਾ ਔਰੇਂਜ ਕਲਰ, ਬਹੁਤ ਸੋਹਣਾ ਔਰੇਂਜ ਸ਼ੇਡ ਹੈ। ਸ਼ਾਇਦ ਤੁਸੀਂ ਵੀ ਦੇਖਿਆ ਹੋਊਗਾ ਇਹ ਔਰੇਂਜ, ਮੈਂ ਆਪਣੀਆਂ ਵੀਡੀਓਜ਼ 'ਚ ਵੀ ਪਾਉਂਦੀ ਰਹਿੰਦੀ ਆ। ਤੇ ਇਹਦਾ ਡਿਜ਼ਾਈਨ ਦੇਖੋਗੇ ਤੁਸੀਂ, ਉਹ ਉਸ ਤੋਂ ਵੀ ਡਿਫਰੈਂਟ। ਦੇਖੋ ਗਲੇ ਤੇ ਬਣਿਆ ਹੋਇਆ ਇਹ ਹੈ ਜੀ ਪੂਰੀ ਫੁੱਲ ਲੁੱਕ ਸੂਟ ਦੀ। ਬਹੁਤ ਸੋਹਣੇ ਸੋਹਣੇ ਸੂਟ ਬਣਾਇਆ। ਇਹ ਹੈ ਜੀ ਇਹਦਾ ਬਾਜ਼ੂ ਤੇ ਵਰਕ। ਇਸ ਸੂਟ ਦਾ ਪ੍ਰਾਈਸ ਹੈਗਾ 2650 ਰੁਪਏ। ਨੈਕਸਟ ਹੈ ਜੀ ਵਾਈਨ ਕਲਰ।
ਇਹ ਜਿਵੇਂ ਆਪਣੇ ਫੰਕਸ਼ਨ ਹੋ ਗਏ, ਵਿਆਹ ਸ਼ਾਦੀਆਂ, ਸੰਧਾਰਿਆਂ 'ਚ ਦੇਣ ਵਾਸਤੇ, ਬਰਥਡੇ ਪਾਰਟੀਆਂ 'ਚ ਵੇਅਰ ਕਰਨ ਵਾਸਤੇ, ਉਦਾਂ ਦੇ ਸੋਹਣੇ ਸੋਹਣੇ ਸੂਟ ਹੈ ਇਹ। ਦੇਖੋ, ਪਲੱਸ ਆਰੀ ਮਸ਼ੀਨ ਵਰਕ ਦਾ ਕੰਮ, ਹੈਂਡ ਦਾ ਕੰਮ, ਪੂਰਾ ਸਿੱਪੀ ਵਰਕ ਕੀਤਾ ਹੋਇਆ। ਤੇ ਡਿਜ਼ਾਈਨ ਦੀ ਤਾਂ ਮੈਂ ਕਹਿੰਦੀ ਬਾਰ-ਬਾਰ ਮੈਂ ਕਹਿ ਹੀ ਰਹੀ ਹਾਂ, ਮੈਂ ਖੁਦ ਦੇਖ ਕੇ ਇੰਨੇ ਸੋਹਣੇ ਸੋਹਣੇ ਡਿਜ਼ਾਈਨ ਹੈਰਾਨ ਹੋ ਰਹੀ ਹਾਂ ਕਿ ਵਾਹ, ਕਮਾਲ ਡਿਜ਼ਾਈਨ ਨੇ। ਆਹ ਇਹਦੀ ਬਾਜ਼ੂ ਤੇ ਵਰਕ ਹੈ। ਇਸ ਸੂਟ ਦਾ ਪ੍ਰਾਈਸ ਹੈਗਾ ਜੀ 2550 ਰੁਪਏ। ਨੈਕਸਟ ਆ ਗਿਆ ਜੀ ਬੇਬੀ ਪਿੰਕ, ਜਿਹੜਾ ਕੁੜੀਆਂ ਦਾ ਸਦਾ ਹੀ ਫੇਵਰੇਟ ਹੁੰਦਾ। ਇਹਦਾ ਦੁਪੱਟਾ, ਇਹ ਆਇਆ ਜੀ ਸੂਟ। ਇਹ ਬੇਸ ਹੈਗਾ ਜਿਹੜਾ ਇਹ ਜਾਰਜਟ ਦਾ ਹੈ। ਇਹਦਾ ਗਲਾ ਬਣਿਆ, ਕਲੀਆਂ ਜਾ ਰਹੀਆਂ ਨੇ, ਪੂਰੀ ਸ਼ਰਟ 'ਚ ਬੁੱਟੀ ਹੈ, ਆਰੀ ਵਰਕ ਹੀ ਕੰਮ ਕੀਤਾ ਹੋਇਆ। ਤੇ ਇਹਦੀਆਂ ਬਾਜ਼ੂ ਤੇ ਇਹਦਾ ਦੁਪੱਟਾ ਦੇਖੋ, ਵਾਹ ਕਮਾਲ ਇਹਦਾ ਦੁਪੱਟਾ ਬਣਾਇਆ ਹੋਇਆ। ਇਸ ਦੁਪੱਟੇ ਦੀ ਹਲੇ ਫਿਨਿਸ਼ਿੰਗ ਨਹੀਂ ਹੋਈ ਹੋਈ, ਫਿਨਿਸ਼ਿੰਗ ਆਪਾਂ ਕਰਾ ਕੇ ਦਵਾਂਗੇ। 2950 ਰੁਪਏ ਇਸ ਸੂਟ ਦਾ ਪ੍ਰਾਈਸ ਹੈ। ਜਿਹੜੀ ਵੀ ਮੇਰੀ ਭੈਣ ਨੇ ਲੈਣਾ ਹੋਣਾ, ਪਲੀਜ਼ ਮੈਨੂੰ ਸਕਰੀਨਸ਼ਾਟ ਲੈ ਕੇ ਨਾ ਮੈਸੇਜ ਕਰ ਦਿਓ, ਨੀਚੇ ਨੰਬਰ ਚੱਲ ਰਿਹਾ। ਨੈਕਸਟ ਹੈ ਜੀ ਪਿਸਤਾ ਸ਼ੇਡ। ਇਹ ਤਾਂ ਮੇਰੀ ਮਦਰਸ ਦਾ, ਜਿਹੜੀਆਂ ਵੀ ਮੇਰੀਆਂ ਮਾਵਾਂ ਨੇ, ਉਹਨਾਂ ਦਾ ਸਦਾ ਫੇਵਰੇਟ ਕਲਰ। ਉਹ ਕਹਿੰਦੀਆਂ ਫਿੱਕੇ ਫਿੱਕੇ ਜਿਹੇ ਸੂਟ ਸੋਹਣੇ ਲੱਗਦੇ ਆ। ਦੇਖੋ, ਵਰਕ ਵੀ ਓਨਾ ਹੀ ਸੋਹਣਾ ਬਣਿਆ ਹੋਇਆ ਜਿੰਨੀਆਂ ਸੋਹਣੀਆਂ ਸਾਡੀਆਂ ਮਾਵਾਂ ਹੁੰਦੀਆਂ ਨੇ। ਆਹ ਦੇਖੋ ਇਹਦੀਆਂ ਬਾਹਾਂ ਤੇ ਵਰਕ। ਇਸ ਸੂਟ ਦਾ ਪ੍ਰਾਈਸ ਹੈਗਾ ਜੀ 2550 ਰੁਪਏ। ਨੈਕਸਟ ਹੈ ਜੀ ਲਾਈਟ ਯੈਲੋ ਸ਼ੇਡ। ਇਹਦੇ ਤੇ ਪੂਰਾ ਪਿੱਟੇ ਦਾ ਕੰਮ ਕੀਤਾ ਹੋਇਆ। ਦੇਖੋ, ਵਰਕ ਤੁਸੀਂ ਚੈੱਕ ਕਰ ਸਕਦੇ ਹੋ ਇੱਕ ਵਾਰੀ, ਬਹੁਤ ਸੋਹਣੀ ਡਿਜ਼ਾਈਨਿੰਗ, ਬਹੁਤ ਸੋਹਣਾ ਵਰਕ ਤੇ ਇਹਦੀਆਂ ਬਾਜ਼ੂ ਤੇ। ਇਸ ਸੂਟ ਦਾ ਪ੍ਰਾਈਸ ਹੈਗਾ ਜੀ 2750 ਰੁਪਏ ਵਿਦਆਊਟ ਦੁਪੱਟਾ। ਨੈਕਸਟ ਆ ਗਿਆ ਆਪਣਾ ਵਾਈਨ ਸ਼ੇਡ। ਇਹ ਕਪੜਾ ਹੈਗਾ ਨੈਚੁਰਲ ਕਰੇਪ ਤੇ ਇਹਦੇ ਘੇਰੇ ਤੇ ਵਰਕ ਹੈ। ਇਹ ਪੂਰਾ ਆਰੀ 'ਚ ਹੀ ਬਣਿਆ ਹੋਇਆ ਕੱਲਾ ਤੇ ਇਹਦੀਆਂ ਬਾਜ਼ੂ ਤੇ, ਤੇ ਇਹਦੇ ਨਾਲ ਦੁਪੱਟਾ ਜੀ। ਦੁਪੱਟੇ ਤੇ ਆਪਾਂ ਪੱਲੇ ਵਰਕ ਕਰਾਇਆ ਤੇ ਫੋਰ ਸਾਈਡ ਆਪਾਂ ਨੇ ਹਲਕੀ ਹਲਕੀ ਕਢਾਈ ਕਰਾਈ ਹੈ।
ਅਗਰ ਕਿਸੇ ਵੀ ਮੇਰੀ ਭੈਣ ਨੇ ਇਹ ਵਾਲਾ ਸੂਟ ਬਾਏ ਕਰਨਾ, ਇਸ ਸੂਟ ਦਾ ਪ੍ਰਾਈਸ ਹੈਗਾ ਜੀ 2750 ਰੁਪਏ। ਨੈਕਸਟ ਆ ਗਿਆ ਜੀ ਆਪਣੇ ਕੋਲੇ ਸਰਦੀਆਂ ਦਾ ਕੁਝ ਸਟਾਕ ਆਪਾਂ ਰੈਡੀ ਕਰਵਾਇਆ। ਇਹ ਪਿਓਰ ਵਾਲੀ ਵੈਲਵਟ ਤੇ ਰੈਡੀ ਕਰਵਾਇਆ। ਜਿੱਦਾਂ ਅੱਜ ਟ੍ਰੈਂਡ ਚੱਲ ਰਿਹਾ ਸ਼ਾਰਟ ਸ਼ਰਟ ਦਾ, ਇਹ ਪੂਰਾ ਸ਼ਾਰਟ ਸ਼ਰਟ ਤੇ ਵਰਕ ਕੀਤਾ ਹੋਇਆ ਤੇ ਇਹਦੀਆਂ ਬਾਜ਼ੂ। ਇਹ ਤੁਸੀਂ ਟਰਾਊਜ਼ਰ ਨਾਲ, ਸਟ੍ਰੇਟ ਸਲਵਾਰ ਨਾਲ, ਫਰਸੀ ਸਲਵਾਰ ਨਾਲ, ਕਿਸੇ ਨਾਲ ਵੀ ਘੱਗਰਾ ਕੁਝ ਬਣਵਾਉਣਾ ਮੇਰੀਆਂ ਭੈਣਾਂ ਨੇ, ਕਿੱਦਾਂ ਵੀ ਤੁਸੀਂ ਸਟਿਚ ਕਰਵਾ ਸਕਦੇ ਹੋ। ਦੇਖੋ, ਡਿਜ਼ਾਈਨਿੰਗ ਤੇ ਸਟੱਫ ਦੀ ਮੇਰੀ ਫੁੱਲ ਗਾਰੰਟੀ ਆ। ਤੇ ਇਸ ਸੂਟ ਦਾ ਪ੍ਰਾਈਸ ਹੈਗਾ 3250 ਰੁਪਏ। ਅਗਰ ਕਿਸੇ ਨੇ ਆਲ ਓਵਰ ਨਹੀਂ ਲੈਣਾ, ਕੰਟਰਾਸਟ ਚਾਹੀਦਾ, ਤਾਂ ਆਪਣੇ ਕੋਲੇ ਇਹ ਵਾਲਾ ਸ਼ੇਡ ਬਿਲਕੁਲ ਸੇਮ ਇਹ ਅਵੇਲੇਬਲ ਕਰਾ ਕੇ ਦਵਾਂਗੇ ਜੀ। ਅਗਰ ਤੁਸੀਂ ਸਟਿਚਿੰਗ ਕਰਾਉਣੀ ਆ ਤਾਂ ਉਹ ਵੀ ਆਪਣੇ ਲਵੇ ਅਵੇਲੇਬਲ ਹੈਗੀ ਆ। ਤੁਸੀਂ ਆਪਣੀ ਮੇਜ਼ਰਮੈਂਟ ਸੈਂਡ ਕਰੋ, ਆਪਾਂ ਤੁਹਾਨੂੰ ਸੂਟ ਵੀ ਸਟਿਚ ਕਰਾ ਕੇ ਕੁਰੀਅਰ ਕਰਾਂਗੇ। ਤੇ ਨਾਲੇ ਇੱਕ ਗੱਲ ਹੋਰ ਜੀ, ਕੂਰੀਅਰ ਦਾ ਪੰਜਾਬ ਦੇ ਵਿੱਚ ਸ਼ਿਪਿੰਗ ਪੂਰੀ ਫ੍ਰੀ ਆ। ਅਗਰ ਕਿਸੇ ਵੀ ਮੇਰੀ ਭੈਣ ਨੇ ਬਾਹਰ ਕੁਰੀਅਰ ਕਰਵਾਉਣਾ ਤਾਂ ਉਹਦੇ ਲਈ ਐਕਸਟਰਾ ਚਾਰਜੇਸ ਲੱਗਣਗੇ। ਨੈਕਸਟ ਪਿਸਤਾ ਕਲਰ। ਇਹ ਜੀ ਆਪਾਂ ਮਸ਼ੀਨ ਵਰਕ ਕਰਾਏ ਨੇ ਸੂਟ। ਜਿੱਦਾਂ ਹੁਣ ਕਿਸੇ ਨੇ ਰੱਖੜੀਆਂ ਦੇ ਤਿਉਹਾਰ ਤੇ ਸੂਟ ਪਾਉਣਾ ਜਾਂ ਫਿਰ ਤੀਆਂ ਮਨਾਈਆਂ ਜਾਂਦੀਆਂ ਨੇ, ਗਰਮੀ ਵੀ ਜ਼ਿਆਦਾ ਗੀ, ਉਹਦੇ ਲਈ ਬਿਲਕੁਲ ਲਾਈਟ weight suit ਨੇ। ਇਹਦੀਆਂ ਬਾਜ਼ੂ ਤੇ ਵਰਕ ਹੈ ਤੇ ਕਲਰ ਕੰਟਰਾਸਟ ਬਹੁਤ ਸੋਹਣਾ ਬਣਿਆ ਹੋਇਆ। ਇਹ ਸੂਟ ਦਾ ਪ੍ਰਾਈਸ ਹੈਗਾ ਜੀ 1550 ਰੁਪਏ। ਨੈਕਸਟ ਹੈ ਬੇਬੀ ਪਿੰਕ ਸ਼ੇਡ। ਇਸ ਸੂਟ ਦੀ ਡਿਜ਼ਾਈਨਿੰਗ ਤੇ ਕਲਰ ਕੰਟਰਾਸਟ ਵਰਕ ਦਾ ਕੀਤਾ ਹੋਇਆ ਜਿਹੜਾ ਬਹੁਤ ਹੀ ਸੋਹਣਾ ਬਣਿਆ ਹੋਇਆ ਤੇ ਇਹਦਾ ਬਾਹਾਂ ਤੇ ਵਰਕ ਆਏਗਾ। ਇਹ ਸੂਟ ਦਾ ਪ੍ਰਾਈਸ ਵੀ ਹੈਗਾ ਜੀ 1550 ਰੁਪਏ। ਇਹ ਸਟੱਫ ਹੈ ਨਾ ਜਿਹੜਾ ਬਹੁਤ ਹੀ ਸੋਹਣਾ ਬਟਰ ਕਾਟਨ ਹੁੰਦੀ ਹੈ ਜਿਹੜੀ ਆਪਣੀ, ਉਹ ਵਾਲੀ ਆਪਾਂ ਨੇ ਲਗਵਾਈ ਹੈ ਇਹਦੇ ਤੇ। ਨੈਕਸਟ ਹੈ ਜੀ ਪਰਪਲ ਸ਼ੇਡ। ਇਹ ਸੂਟ ਦੇ ਉੱਪਰ ਨਾ ਪੂਰਾ ਟੋਟਲੀ ਹੈਂਡ ਵਰਕ ਕੀਤਾ ਹੋਇਆ। ਤੁਸੀਂ ਵਰਕ ਦੇਖੋ, ਬਹੁਤ ਸੋਹਣੀਆਂ ਚਿੜੀਆਂ ਬਣੀਆਂ ਹੋਈਆਂ ਨੇ ਤੇ ਨੀਚੇ ਉਹਨਾਂ ਦੇ ਬੈਠਣ ਲਈ ਦਰਖਤ ਵੀ ਬਣਾਇਆ। ਇਹ ਕਾਰੀਗਰ ਨੇ ਖੁਦ ਦਾ ਡਿਜ਼ਾਈਨ ਤਿਆਰ ਕੀਤਾ। ਉਹ ਕਹਿੰਦੇ ਮੈਮ ਇਹ ਬਹੁਤ ਸੋਹਣਾ ਡਿਜ਼ਾਈਨ ਬਣਿਆ। ਅਗਰ ਕਿਸੇ ਵੀ ਮੇਰੀ ਭੈਣ ਨੇ ਕੋਈ ਵੀ ਡਿਜ਼ਾਈਨ ਕਸਟਮਾਈਜ਼ ਕਰਵਾਉਣਾ ਤਾਂ ਮੈਨੂੰ ਉਹ ਸੂਟ ਦਾ ਸਕਰੀਨਸ਼ਾਟ ਲੈ ਕੇ WhatsApp ਤੇ ਸੈਂਡ ਕਰ ਦਿਓ। ਮੈਂ ਜਿਹੜਾ ਵੀ ਕਲਰ ਕਹੋਗੇ ਉਸੇ ਸੂਟ 'ਚ ਕਸਟਮਾਈਜ਼ ਕਰਵਾ ਕੇ ਦੇ ਦੂੰਗੀ। ਤੇ ਇਹਦੀਆਂ ਬਾਜ਼ੂ ਤੇ ਵਰਕ ਹੈ। ਇਹ ਸੂਟ ਹੈਗਾ ਥੋੜਾ ਡਬਲ ਟੋਨ ਦਾ। ਇਹਦੀ ਸ਼ਰਟ ਥੋੜੀ ਜਿਹੀ ਲਾਈਟ ਹੈ ਤੇ ਬਾਕੀ ਆਪਾਂ ਨੇ ਥੋੜਾ ਡਾਰਕ ਰੱਖਿਆ, ਕਿਉਂਕਿ ਕਲਰ ਕੰਟਰਾਸਟ ਵੀ ਬਹੁਤ ਸੋਹਣੇ ਲੱਗਦੇ ਆ ਐਵੇਂ ਡਬਲ ਸ਼ੇਡ ਸੂਟ ਬਣੇ ਹੋਏ।
ਤੇ ਜੇ ਮੇਰੀ ਤੁਹਾਨੂੰ ਵੀਡੀਓ, ਮੇਰੇ ਸੂਟ ਪਸੰਦ ਆਏ, ਪਲੀਜ਼ ਮੈਨੂੰ ਮੈਸੇਜ ਜ਼ਰੂਰ ਕਰਿਓ। ਇੱਕ ਵਾਰ ਮੈਨੂੰ ਕਮੈਂਟ ਕਰਕੇ ਵੀ ਜ਼ਰੂਰ ਦੱਸਿਓ ਵੀ ਦੀਦੀ ਤੁਹਾਡੀ ਕਲੈਕਸ਼ਨ ਜਾਂ ਫਿਰ ਕੋਈ ਕਮੀ, ਆਪਾਂ ਅੱਗੇ ਇੰਪਰੂਵ ਕਰਾਂਗੇ। ਤੁਹਾਡੇ ਨਾਲ ਹੀ ਹੈ, ਤੁਹਾਡੀ ਸਪੋਰਟ ਨਾਲ ਹੀ ਆਪਾਂ ਅੱਗੇ ਜਾ ਕੇ ਹੋਰ ਵੱਡਾ ਬਿਜ਼ਨਸ ਕਰਾਂਗੇ ਤੇ ਤੁਹਾਡੇ ਲਈ ਇਦਾਂ ਸੋਹਣੇ ਸੋਹਣੇ ਸੂਟ, ਸੋਹਣੇ ਸੋਹਣੇ ਡਿਜ਼ਾਈਨ, ਸੋਹਣਾ ਸੋਹਣਾ ਕੱਪੜਾ ਲੈ ਕੇ ਆਉਂਦੇ ਰਵਾਂਗੇ ਜੀ। ਧੰਨਵਾਦ।